ਆਇਆ, ਤੇਰੇ ਪੜਦੇ ਕੰਮ ਦੀ ਗੱਲ ਦੱਸੂ ਅੰਦਰ।
ਹੱਥ ਕਾਹਤੋਂ ਫੜਦਾ ਪਾਪਾ? ਕੰਮ ਦੀ ਗੱਲ ਦੱਸਣੀ ਆ ਊਂ ਦੱਸ ਲਾ।
ਉਹ ਮੇਰੀ ਗੱਲ ਸੁਣ ਲੈ, ਉਹ ਤਾਂ ਤੂੰ ਤੁਰਦੀ ਨਹੀਂ ਜਾਂਦਾ, ਤੁਰ ਪੈ।
ਹੱਥ।
ਆ ਜਾ, ਆ ਜਾ ਅੰਦਰ, ਦੱਸਦਾ ਗੱਲ ਮੈਂ ਤੇਰੇ।
ਫੋਨ ਲੈ, ਫੋਨ ਵੀ ਸਾਰਾ ਬੰਦ ਹੋਣ ਵਾਲਾ। ਬਾਪੂ, ਕੁਛ ਚਾਹੀਦਾ ਸੀ?
ਓਏ ਚਾਹੀਦਾ ਤਾਂ ਹੈਗਾ ਜੇ ਦੇਵੇਂਗੀ। ਮਾਲਸ਼ ਜੀ ਕਰਦੇ ਮਾੜੀ ਜੀ।
ਮੇਰੇ ਤੋਂ ਮਾਲਿਸ਼ ਕਰਾਉਂਦਾ ਚੰਗਾ ਲੱਗਦਾ ਤੂੰ?
ਉਹ ਲੈ, ਤੈਨੂੰ ਕੀ ਹੁੰਦਾ? ਇੱਥੇ ਕਿਹੜਾ ਕੋਈ ਹੈਗਾ ਗਾ, ਨਾ ਮੁੰਡਾ ਨਾ। ਲੈ ਕੰਜਰ ਦਾ, ਇੰਨੀ ਸੋਹਣੀ ਸੁਨੱਖੀ ਦੇਖੀ ਸੀਗੀ ਹੈਂ, ਇਹਦਾ ਹੁਣ ਮੇਰੇ ਕੰਮ ਹੀ ਆਊਗੀ ਕੰਜਰ ਦੀ। ਉਹ ਤੋਂ ਕੀ ਹੁੰਦਾ ਗਾ ਹੈਂ, ਇਹਦਾ ਮੈਨੂੰ ਹੱਥ ਲੱਗ ਗਿਆ। ਓਏ ਕੁੜੀਏ, ਚਾਹ ਨਹੀਂ ਹੈਗੀ ਕੋਈ ਸ਼ੇਰਾ?
ਪਈ ਆ ਪਾਪਾ, ਲਿਆ ਦਿੰਨੀ ਆ।
ਓਏ ਲਿਆ ਪੁੱਤ ਮਨ ਕੇ ਚਾਹ ਲਿਆ ਕੇ ਦੇ। ਉਹ ਕਿੱਧਰ ਨਿਕਲਿਆ ਗਾ ਤੜਕੇ ਦਾ?
ਬਾਹਰ ਨੂੰ ਹੀ ਗਿਆ ਗਾ।
ਹਜੇ ਤੱਕ ਆਈ ਨਹੀਂ ਆ?
ਆਇਆ ਨਹੀਂ ਹਜੇ ਤੱਕ ਤਾਂ।
ਉਹ ਮੇਰੀ ਗੱਲ ਸੁਣ ਲੈ, ਚਾਹ ਪਾਣੀ ਬਣਾ ਲਓ, ਮੈਂ ਕੋਈ ਕੰਮ ਧੰਦਾ ਕਰਾਂ।
ਚਾਹ ਲਿਆਉਣੀ ਆ ਪਾਪਾ।
ਹੋਰ ਲਿਆ ਕੇ ਦੇ ਕਰਾਂ। ਉਹ ਤਾਂ ਕਿਹੜਾ ਕੰਮ ਵਾਲਾ, ਮੈਨੂੰ ਕਰਨਾ ਪਊਗਾ ਸਾਰਾ ਕੰਮ। ਕੰਜਰ ਦੇ ਨੇ ਬਗਾਨੀ ਧੀ ਡੋਬਤੀ ਨਾ ਕੰਜਰ ਦਾ, ਇਹਦੇ ਲਵੇ ਲੱਗਦਾ ਕੋਈ ਜਵਾਕ ਚੱਲਾ ਹੋ ਜੇ। ਇਹ ਤਾਂ ਹੁਣ ਮੈਨੂੰ ਹੱਥ ਪੱਲਾ ਮਾਰਨਾ ਪਊਗਾ ਹੈਂ। ਐਵੇਂ ਤਾਂ ਕੰਜਰ ਦਾ ਉਹ ਆਖਣਗੇ ਲੋਕ, ਮੁੰਡਾ ਕੰਜਰ ਦਾ ਇੰਨਾ।
ਆਲੇ ਪਾਪਾ, ਫੋਨ ਚੱਕ ਲੈ। ਤੂੰ ਫੋਨ ਫੜਦਾ ਫੜਦਾ ਪਾਪਾ ਮੇਰਾ ਹੱਥ ਹੀ ਫੜੀ ਜਾਂਦਾ।
ਓਏ ਮੈਂ ਤਾਂ ਹੱਥ ਲੱਗ ਗਿਆ ਹੋਊਗਾ, ਉਹੀ ਸੌਰੀ ਕਰੀ ਜਾਂਦੀ ਤੂੰ ਤਾਂ। ਓਏ ਹੈਲੋ, ਉਹ ਮੇਰੀ ਗੱਲ ਸੁਣ ਲੈ ਭਾਈ, ਉਹ ਮੁੰਡਾ ਤਾਂ ਕੰਮ ਨਹੀਂ ਕਰਦਾ, ਨਾ ਲੈਣਾ ਨਾ ਦੇਣਾ, ਇਹ ਵਿਚਾਰੀ ਤੰਗ ਹੋਈ ਜਾਂਦੀ ਹੈਗੀ। ਇਹਨੂੰ ਕੋਈ, ਮੇਰੀ ਗੱਲ ਸੁਣ, ਤੁਹਾਨੂੰ ਆਉਣਾ ਪਊਗਾ, ਸਾਡਾ ਟਕਿਆ ਕਰਾ ਕੇ ਜਾਓ। ਮੁੰਡਾ ਤਾਂ ਤੜਕੀ ਟੱਪ ਜਾਂਦਾ, ਇਕੱਲੀ ਔਖੀ ਰਹਿੰਦੀ ਹੈਗੀ। ਕਿਤੇ ਐਵੇਂ ਬੁੱਧਵਾਰ ਨੂੰ ਤਾਂ ਹੁਣ ਪੱਕੀ ਗੱਲ ਹੋਵੇ, ਕਿਤੇ ਨਾ ਆਵੇਂ ਤੂੰ। ਲੈ ਬੁੱਧਵਾਰ ਨੂੰ ਆਊਗੀ ਤਾਂ ਕਹਿੰਦੀ ਮੈਂ। ਮੇਰੀ ਗੱਲ ਸੁਣ ਲੈ, ਸੁਣਿਆ ਨੀ ਤੈਨੂੰ? ਓ ਭਾਈ।
ਪਾਪਾ, ਊਂ ਹੀ ਚੱਕ ਕੇ ਫੋਨ ਲਵਾਈ ਜਾਂਦਾ। ਕਰੀ ਤਾਂ ਜਾਨੀ ਆ ਮੈਂ ਕੰਮ।
ਉਹ ਕੰਮ ਤਾਂ ਕਰੀਏ ਨਹੀਂ ਐ।
ਔਖੀ ਕਾਹਦੇ ਨਾਲ ਹੁੰਨੀ ਆ? ਘਰ ਦੇ ਕੰਮਾਂ ਨਾਲ ਵੀ ਕਦੇ ਕੋਈ ਔਖਾ ਹੋਇਆ?
ਦਿਨ ਰਾਤ ਰੋਈ ਜਾਂਦੀ ਰਹਿਣੀ ਐ। ਮੁੰਡਾ ਕੋਈ ਹੱਥ ਪੱਲਾ ਮਾਰਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਖੁਸ਼ ਤਾਂ ਰੱਖਦਾ ਤੈਨੂੰ।
ਬਥੇਰੀ ਖੁਸ਼ ਆ ਮੈਂ ਆਪਦੇ ਘਰੇ।
ਖੁਸ਼ ਆ ਚੰਗਾ, ਤੀਲਾਂ ਕੰਜਰ ਦੀ ਨਿਕਲੀ ਜਾਂਦੀ ਐ ਬਾਹਰ ਹੈਂ। ਮਾਂਜਾ ਘੁੱਟ ਕੇ ਫੜ ਲੈ ਹੱਥ ਨਾਲ ਜਾਂ ਰੱਸੀ ਰੁੱਸੀ ਬੰਨ ਲੈ।
ਇਹ ਤਾਂ ਸਾਰਾ ਮਾਂਜਾ ਖਰਾਬ ਹੋ ਜਾਊਗਾ ਆਪਣਾ।
ਪਾਪਾ, ਪੁੱਠੀਆਂ ਜਿਹੀਆਂ ਗੱਲਾਂ ਨਾ ਕਰ ਮੇਰੇ ਨਾਲ।
ਪੁੱਠੀਆਂ ਗੱਲਾਂ ਕਿੱਥੋਂ ਕਰਦਾ ਮੈਂ? ਮੈਂ ਤਾਂ ਸਿੱਧੀਆਂ ਗੱਲਾਂ ਕਰਦਾ, ਤੇਰੇ ਕੰਮ ਆਉਣ ਵਾਲੀਆਂ ਗੱਲਾਂ ਮੇਰੀਆਂ। ਹੈਂ, ਹੁਣ ਤਾਂ ਤੈਨੂੰ ਐਂ ਲੱਗਦਾ ਵੀ ਬੁੜਾ ਜਿਹਾ ਊਂ ਹੀ ਬੋਲੀ ਜਾਂਦਾ। ਹੁਣ ਨਹੀਂ ਮੈਂ ਬੋਲਦਾ, ਮੈਂ ਕਿਸੇ ਗੱਲ ਤੇ ਹੀ ਬੋਲਦਾ। ਹੈਂ।
ਕਿੱਥੋਂ ਠਰਕੀਆਂ ਚ ਵਾਹ ਪੈ ਗਿਆ।
ਆ ਜਾ ਬਹਿ ਜਾ ਤੂੰ 2 ਮਿੰਟ ਦਮ ਲੈ ਲੈ, ਝਾੜੂ ਲਾਈ ਜਾਂਦੀ ਇੱਥੇ। ਕੋਈ ਨਹੀਂ, ਕੰਮ ਤਾਂ ਹੁੰਦੇ ਹੀ ਰਹੇ, ਦਮ ਦੂਮ ਲੈ ਲਿਆ ਕਰ। ਹੈਂ, ਤੇ ਮੈਨੂੰ ਐਂ ਦੱਸ, ਸਬਜ਼ੀ ਪਈ ਹੈ ਕਾਸੇ ਦੀ?
ਸਬਜ਼ੀ ਲਿਆ ਦੇ ਪਾਪਾ, ਸਬਜ਼ੀ ਹੈ ਨਹੀਂ।
ਉਹਨੂੰ ਕਹਿ ਦਿਆ ਕਰ, ਉਹਨੂੰ ਕਿ ਵਾਰੀ ਕੀ ਸੰਗ ਲੱਗਦੀ ਹੈ ਤੈਨੂੰ?
ਉਹ ਤੜਕੇ ਦਾ ਘਰੇ ਨਹੀਂ ਵੜਿਆ।
ਫਿਰ ਤੂੰ ਮਾੜਾ ਜਿਹਾ ਕੱਸ ਨਾ ਭਾਈ, ਐ ਕਿਵੇਂ ਲੋਟ ਆਊਗਾ ਕਬੀਲਦਾਰੀ ਹੁਣ? ਜੇ ਤੂੰ ਬੋਲੇਂਗੀ ਫੇਰ ਹੀ ਸੁਧਰੂਗਾ ਉਹ। ਇੰਨਾ ਕੁ ਤਾਂ ਤੂੰ ਕਰ ਹੀ ਸਕਦੀ ਹੈ ਕੰਮ। ਜੇ ਤੂੰ ਚੁੱਪ ਚਪੀਤੀ ਰਹੀ ਨਾ, ਐ ਨਹੀਂ ਪਤਾ ਤੈਥੋਂ ਖੜਾ ਛੜਾ ਕੇ ਉੱਡ ਜੇ ਕਿਸੇ ਪਾਸੇ। ਸਮਝ ਗਈ ਗੱਲ? ਮੰਨੀ ਦੀ ਹੁੰਦੀ ਹੈ ਗੱਲ ਸਿਆਣੇ ਬੰਦੇ ਦੀ। ਤਾਂ ਹੁਣ ਮੈਂ ਖੇਤ ਜਾਣਾ ਪਊਗਾ, ਖੇਤੋਂ ਸਬਜ਼ੀ ਲਿਆਉਣੀ ਪਊਗੀ। ਮੋਟਰਸਾਈਕਲ ਤੇ ਉਹਨੂੰ ਮਿੰਟ ਲੱਗਦਾ ਤੋੜ ਲਿਆਉਂਦਾ। ਖੇਤੀ ਕੰਜਰ ਦਿਆਂ ਤੋਂ ਬੀਜੀ ਹੋਈ ਸਬਜ਼ੀ ਵੀ ਨਹੀਂ ਤੋੜੀ ਜਾਂਦੀ। ਤੂੰ ਮਾੜਾ ਮੋਟਾ ਬੋਲਿਆ ਕਰ ਉਹਨੂੰ ਭਾਈ, ਐ ਨਹੀਂ ਲੋਟ ਆਉਣੀ ਗੱਡੀ। ਵਿਆਹ ਤਾਂ ਮੈਂ ਸੁੱਖ ਦੇ ਮਾਰੇ ਨੇ ਕਰਿਆ ਸੀ ਤੁਹਾਡਾ, ਮੈਨੂੰ ਤਾਂ ਦੁੱਖ ਮਿਲਣ ਲੱਗ ਗਿਆ। ਜੇ ਮੈਂ ਹੀ ਖੇਤਾਂ 'ਚ ਜਾਣਾ ਸੀ ਫਿਰ ਤੁਹਾਡੀ ਕੀ ਲੋੜ ਸੀ?
ਪਾਪਾ, ਹੁਣ ਤੂੰ ਵਿਹਲਾ ਹੀ ਆ, ਹੁਣ ਸਬਜ਼ੀ ਲਿਆ ਦੇਂਗਾ ਤਾਂ ਤੇਰੇ ਕੀ ਹੋ ਜਾਊਗਾ?
ਉਹ ਵਿਹਲਾ ਮੈਂ ਕਿੱਥੇ ਆਂਗਾ, ਹੁਣ ਤਾਂ ਸੁੱਖ ਦਾ ਟਾਈਮ ਆ, ਅਸੀਂ ਕਿੱਥੇ ਦੁੱਖ ਦੇਣ ਲੱਗ ਗਿਆ।
ਸਬਜ਼ੀ ਲਿਆਉਣ 'ਚ ਵੀ ਕੋਈ ਦੁੱਖ ਲੱਗਦਾ?
ਉਹ ਦੁੱਖ ਤਾਂ ਹੁਣ ਲੱਗਦੀ ਆ ਨਾ, ਸਾਰੇ ਨੇ ਤਾਂ ਖਾਣੀ ਹੈ ਹੁਣ, ਮੈਂ ਉਹ ਵੀ ਕਰ ਸਕਦਾ ਗਾ।
ਸਾਰੇ ਟੱਬਰ ਨੇ ਖਾਣੀ ਆ।
ਤੂੰ ਮਾੜਾ ਮੋਟਾ ਤਾੜ ਫਾੜ ਕਰਿਆ ਕਰੋ ਵੀ।
ਉਹ ਆਪਦਾ ਕੰਮ ਦੇਖਣ ਗਿਆ ਹੁਣ।
ਕੰਮ ਕੀ ਆਪਣਾ ਵਧੀਆ ਕੰਮ ਹੈ, 4 ਦਿਨ ਲਾਇਆ ਵੀ ਬੰਦਾ ਕਾਹਨੂੰ ਕਰਦਾ, ਉਹ ਬਾਹਰਲੇ ਮੁੰਡਿਆਂ ਨਾਲ ਰਲਿਆ ਫਿਰਦਾ ਗਾ। ਸਮਝ ਗਈ? ਮੇਰੀ ਗੱਲ ਸੁਣ, ਹੁਣ ਮੈਂ ਲਿਆਵਾਂ ਸਬਜ਼ੀ, ਬਣਾ ਤਾਂ ਲਵੇਂਗੀ?
ਲਿਆ ਪਾਪਾ, ਮੈਂ ਬਣਾ ਲੂੰਗੀ।
ਪੱਕੀ ਗੱਲ ਹੈ?
ਹੂੰ।
ਤੇ ਮੈਂ ਤਾਂ ਐਂ ਕਹਿਣਾ, ਖੇਤ ਕਿੱਥੇ ਜਾਊਂਗਾ, ਦੁਕਾਨ ਤੂੰ ਫੜ ਲਿਆਉਣਾ,
ਹਾਂ, ਦੁਕਾਨ ਤੋਂ ਹੀ ਲਿਆ। ਖੇਤ ਤਾਂ ਤੂੰ ਕਿੱਧਰ ਤੁਰਿਆ ਫਿਰੇਂਗਾ।
ਬਣਾ ਲੇਂਗੀ। ਉਹੀ ਤਾਂ ਗੱਲ ਆ, ਹੁਣ ਮੈਥੋਂ ਤੁਰਿਆ ਨਹੀਂ ਜਾਣਾ, ਖੇਤ ਤਾਂ ਨਹੀਂ ਮੈਂ ਵਗ ਜਾਂਦਾ।
ਹੂੰ।
ਇੱਕ ਤਾਂ ਗੋਡੇ ਗਿੱਟੇ ਬਾਹਲੇ ਦੁਖਦੇ ਆ ਕੰਜਰ ਦੇ। ਜੇ ਤੂੰ ਮੇਰੇ ਮਾਲਸ਼ ਕਰਦੇ ਆ ਗੋਡੇ ਜੇ ਤੇ ਦੁਖੀ ਜਾਂਦਾ ਕੱਲ੍ਹ ਦਾ। ਤੈਨੂੰ ਤਾਂ ਬੋਲਣ ਦੀ ਆਦਤ ਹੈ ਸਹੁਰੀਏ, ਹੈਂ। ਜੇ ਹੁਣ ਤੂੰ ਸਬਜ਼ੀ ਨੂੰ ਉਹਨੂੰ ਕਹਿੰਦੀ, ਤੈਨੂੰ ਕਿਹੜਾ, ਤੂੰ ਤਾਂ ਹੁਣ ਮੈਨੂੰ ਇਹੀ ਆਖੀ ਨੀ, ਊਂ ਹੀ ਬੋਲੀ ਜਾਂਦਾ। ਤੂੰ ਨੀ ਮੈਂ ਬੋਲਦਾ, ਕਿਸੇ ਗੱਲ ਤੇ ਹੀ ਬੋਲਦਾ, ਸਮਝ ਗਈ? ਇੱਕ ਤਾਂ ਤੂੰ ਬੋਲਦੀ ਨਹੀਂ, ਜਮਾ ਗੁੰਗੀ ਹੋ ਰਹੀ ਹੈ ਕੰਜਰ ਦੀ। ਵਿਆਹ ਕਾਹਦਾ ਕਰਾਇਆ ਤਾਂ ਤੈਨੂੰ ਤੋਰੀ ਫਿਰੂ ਸਾਰਾ ਦਿਨ, ਹੈਂ। ਉਹ ਕੀ ਹੋ ਗਿਆ ਭਾਈ ਹੁਣ?
ਪਾਪਾ, ਸਬਜ਼ੀ ਸੁਬਜੀ ਲਿਆ ਦੇ, ਮੇਰੇ ਸਾਰੇ ਕੰਮ ਪਏ ਆ, ਮੈਂ ਬਣਾ ਕੇ ਫਿਰ ਕੋਈ ਕੰਮ ਧੰਦੇ ਨਿਬੇੜਾਂ।
ਉਹ ਕੰਮ ਤਾਂ ਮੈਂ ਕਰਦਾ ਨਾ ਗਾ, ਕਰਨ ਵਾਲਾ ਹੁਣ ਮੈਨੂੰ ਤਾਂ ਤੁਸੀਂ ਗੋਲਾ ਲਾ ਰੱਖਿਆ ਗਾ।
ਸਾਰਾ ਦਿਨ ਤਾਂ ਤੂੰ ਤਾਸ਼ ਕੁੱਟਦਾ ਨਹੀਂ ਥੱਕਦਾ ਤੇ ਹੁਣ ਤੈਨੂੰ ਘਰ ਦੇ ਕੰਮਾਂ ਨੂੰ ਗੋਲਾ ਲਾ ਲਿਆ।
ਘਰ ਵਾਲਾ ਤਾਂ ਤੇਥੋਂ ਰੁਕਦਾ ਨਹੀਂ, ਮੇਰੇ ਤੇ ਰੋਹਬ ਝਾੜੀ ਜਾਂਦੀ ਹੈ, ਹੈਂ। ਉਹ ਤਾਂ ਕੰਜਰ ਦਾ ਤੜਕੀ ਉੱਡ ਜਾਂਦਾ ਗਾ।
ਕੰਮ ਦੇਖਣ ਜਾਂਦਾ ਉਹ।
ਕੰਮ ਹਜੇ ਮਹੀਨਾ ਹੋ ਗਿਆ, ਮਿਲੀ ਨਹੀਂ ਕੰਜਰ ਦੇ ਨੂੰ।
ਹੈਂ? ਚੱਲ ਮੈਂ ਫਿਰ ਲੈ ਕੇ ਆਉਣਾ ਸਬਜ਼ੀ, ਹੋਰ ਕੀ ਕਰਾਂ?
ਸਬਜ਼ੀ ਸੁਬਜੀ ਲਿਆ ਦੇ, ਮੈਂ ਟਾਈਮ ਨਾਲ ਰੋਟੀ ਪਾਣੀ ਬਣਾ ਲਾਂ।
ਓਏ ਟਾਈਮ ਨਾਲ ਤਾਂ ਬਣਾਉਣਾ ਹੁਣ ਮੈਂ ਗੋਡੇ ਗਿੱਟੇ ਜਵਾਬ ਦੇ ਗਏ, ਕੀ ਤਾਂ ਮੈਂ ਗੇੜੇ ਖਵਾਲਣਾ ਹੁਣ।
ਜਦੋਂ ਬੁੜੀ ਹੁੰਦੀ ਹੈ ਘਰੇ ਉਦੋਂ ਤਾਂ ਸਾਰਾ ਦਿਨ ਘਰੇ ਨਹੀਂ ਵੜਦਾ।
ਉਹ ਹੁਣ ਭਾਈ ਬੁੜੀ ਤਾਂ ਗਈ ਹੋਈ ਹੈ।
ਜਦੋਂ ਕੱਲੀ ਹੁੰਦੀ ਉਦੋਂ ਘਰੋਂ ਨਹੀਂ ਨਿਕਲਦਾ।
ਇਹਨੂੰ ਐ ਪੁੱਛਣੋਂ ਵੀ ਭੁੱਲ ਗਈ ਵੀ ਸਬਜ਼ੀ ਲਿਆਉਣੀ ਕਾਹਦੀ ਹੈ। ਹੈਂ, ਅੱਜ ਤਾਂ ਚੱਲ ਮੈਂ ਵੀ ਤਾਂ ਨਾ ਖੇਡੂੰਗਾ, ਫਿਰ ਕੀ ਫਰਕ ਪੈਂਦਾ, ਅੱਜ ਕੱਲੀ ਹੈ ਘਰੇ ਇਹ। ਚੱਲ ਜਿਹੜਾ ਲੋਟ ਲੱਗਿਆ ਉਹੀ ਸਬਜ਼ੀ ਲੈ ਆਵਾਂ, ਹੁਣ ਕਿੱਥੇ ਮੁੜਾਂਗਾ।
ਲੈ ਦਿਨ ਛਿਪਣ ਵਾਲਾ ਹੋ ਗਿਆ, ਬੁੜਾ ਤਾਂ ਹਜੇ ਨਹੀਂ ਆਇਆ ਸਬਜ਼ੀ ਲੈ ਕੇ, ਸਾਰੇ ਕੰਮ ਪਏ ਆ ਕਰਨ ਵਾਲੇ। ਉਹਨੂੰ ਫੋਨ ਕਰਾਂ। ਲੈ ਫੋਨ ਵੀ ਸਾਰਾ ਬੰਦ ਹੋਣ ਵਾਲਾ।
ਓਏ ਸਾਰਾ ਦਿਨ ਫੋਨ 'ਚ ਹੀ ਨਾ ਵੜੀ ਜਾਇਆ ਕਰ, ਲੈ ਭਾਈ ਸਬਜ਼ੀ ਫੜੋ। ਆ ਲੈ, ਮੈਂ ਤਾਂ ਗੰਢੇ ਲਿਆਂਦੇ ਨਾਲੇ ਆ ਮੂੰਗਰੇ ਜੇ ਬਣਾ ਲਈ। ਆ ਦੇਖ ਲੈ ਭਾਈ ਸਬਜ਼ੀ।
ਪਾਪਾ ਲੇਟ ਹੀ ਬੜਾ ਹੋ ਗਿਆ।
ਉਹ ਲੇਟ ਤਾਂ ਹੁਣ ਪਤਾ ਹੀ ਹੈ ਕਿਹੜਾ ਨੇੜੇ ਤੇੜੇ ਇਸ ਦੁਕਾਨ ਹੋ ਗਿਆਗਾ ਤੁਰ ਕੇ ਭਾਈ। ਤਾਂ ਹੀ ਤਾਂ ਮੈਂ ਕਹਿੰਦਾ ਸੀਗਾ ਵੀ ਉਹਨੂੰ ਭੇਜ ਦਿਆ ਕਰੋ ਸਬਜ਼ੀ ਝਾੜ ਲੈ ਉਹਨੂੰ। ਕੱਲਾ ਬਸ ਲੱਕ ਮਾਰ ਮਾਰ ਤੁਰਨ ਵਾਲੀ ਜੋਗੀ ਰਹਿ ਗਈ ਹੈਂ। ਇਹਨੂੰ ਅੱਜ ਪੁੱਛਣ ਦੇ ਭਾਈ ਰਾਤ ਨੂਣ ਵੱਧ ਪਾਤਾ ਦਾਲ 'ਚ।
ਕੀ ਹੋ ਗਿਆ ਬਾਪੂ, ਕੁਛ ਚਾਹੀਦਾ ਸੀ?
ਓਏ ਚਾਹੀਦਾ ਤਾਂ ਹੈਗਾ ਜੇ ਦੇਵੇਂਗੀ।
ਮੈਂ ਲਿਆ ਦਿੰਦੀ, ਗੋਡੇ ਤਾਂ ਤੇਰੇ ਅੱਗੇ ਦੁਖਦੇ ਆ, ਮਗਰ ਤੁਰਿਆ ਫਿਰਦਾ।
ਉਹ ਗੋਡਿਆਂ ਦੇ ਤਾਂ ਲੈ ਗਿਆ, ਮੈਂ ਤਾਂ ਤੈਨੂੰ ਐ ਕਹਿੰਦਾ ਸੀ ਬੈਡਾਂ ਦੇ ਬਾਅਦ ਚੱਲਦਾ ਮਾਲਸ਼ ਜੀ ਕਰਦੇ ਮਾੜੀ ਜੀ।
ਮੇਰੇ ਤੋਂ ਮਾਲਿਸ਼ ਕਰਾਉਂਦਾ ਚੰਗਾ ਲੱਗਦਾ ਤੂੰ?
ਉਹ ਲੈ ਤੈਨੂੰ ਕੀ ਹੁੰਦਾ, ਇੱਥੇ ਕਿਹੜਾ ਕੋਈ ਹੈਗਾ ਗਾ, ਨਾ ਮੁੰਡਾ ਨਾ ਉਹ ਹੈਗੀ, ਆਪ ਗਈ ਹੋਈ ਅੱਜ। ਹੈਂ, ਮੈਂ ਤਾਂ ਤੈਨੂੰ ਤਾਂ ਹੀ ਕਹਿੰਦਾ ਵੀ ਤੂੰ ਮਾਲਸ਼ ਵਧੀਆ ਕਰੇਂਗੀ, ਮੰਨ ਲਿਆ ਕਰ ਗੱਲ ਸ਼ੇਰਾ।
ਤੈਨੂੰ ਸ਼ਰਮ ਨਹੀਂ ਆਉਂਦੀ ਪਾਪਾ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਮੈਂ ਤੇਰੀਆਂ ਧੀਆਂ ਵਰਗੀ ਆ।
ਉਹ ਮੇਰੀ ਗੱਲ ਸੁਣ, ਸੰਗਣ ਦੀ ਕੀ ਲੋੜ ਹੈ, ਊਈਂ ਸੰਗੀ ਜਾਨੀ ਐ ਮੈਥੋਂ। ਉਹ ਮੇਰੀ ਗੱਲ ਸੁਣ ਲੈ, ਊਈਂ ਸੰਗੀ ਜਾਨੀ ਐ ਮੈਥੋਂ। ਆਇਆ ਤੇਰੇ ਪੜਦੇ ਕੰਮ ਦੀ ਗੱਲ ਦੱਸੂ ਅੰਦਰ।
ਹੱਥ ਕਾਹਤੋਂ ਫੜਦਾ ਪਾਪਾ? ਕੰਮ ਦੀ ਗੱਲ ਦੱਸਣੀ ਆ ਊਂ ਦੱਸ ਲਾ।
ਉਹ ਮੇਰੀ ਗੱਲ ਸੁਣ ਲੈ, ਊਂ ਤਾਂ ਤੂੰ ਤੁਰਦੀ ਨਹੀਂ ਜਾਂਦਾ, ਤੁਰ ਪੈ, ਆ ਜਾ ਆ ਜਾ ਅੰਦਰ ਦੱਸਦਾ ਗੱਲ।
ਹੱਥ
ਮੈਂ ਤੇਰੇ ਕੰਮ ਦੀ ਗੱਲ ਐ ਸ਼ੇਰਾ। ਉਹ ਮੇਰੀ ਗੱਲ ਤਾਂ ਸੁਣ ਲੈ ਭਾਈ।
ਕੀ ਪਾਪਾ ਤੂੰ ਲੁੱਚੀਆਂ ਜਿਹੀਆਂ ਗੱਲਾਂ ਕਰੀ ਜਾਂਦਾ, ਹੱਥ ਜੇ ਲਾਈ ਜਾਂਦਾ।
ਓਏ ਹੱਥ ਲਾਉਣ ਨੂੰ ਕੀ ਹੋ ਗਿਆ ਸ਼ੇਰਾ? ਹੈਂ, ਉਹ ਖੜਤਾ ਜਾ, ਮੇਰੇ ਗੱਲ ਤਾਂ ਸੁਣ ਲੈ ਪੂਰੀ।
ਬਹੁਤ ਉਹ ਕਰਦਾ ਤੂੰ, ਤੂੰ ਤਾਂ ਗੰਦੀਆਂ ਹਰਕਤਾਂ ਕਰਦਾ।
ਠਰਕ ਭੋਰੀ ਜਾਂਦਾ ਤੜਕੇ ਦਾ ਬੈਠਾ।
ਉਹ ਮੇਰੀ ਗੱਲ ਸੁਣ, ਇੰਨਾ ਵਧੀਆ ਮੇਲਾ ਬਣਿਆ ਸੀ, ਸਾਰੀ ਵਿਚੜ ਗਿਆ ਕੰਜਰ ਦਾ।
ਨਾ ਘਰੋਂ ਨਿਕਲਦਾ ਗਾ, ਜਦੋਂ ਕੱਲੀ ਹੁੰਨੀ ਆ ਉਦੋਂ ਘਰੋਂ ਹੀ ਨਹੀਂ ਨਿਕਲਦਾ।
ਉਹ ਕੀ ਹੋ ਗਿਆ? ਕਿੰਨੀ ਕੀਮਤੀ ਗੱਲ ਦੱਸਦਾ ਸੀ, ਸਹੁਰੇ ਭੱਜੇ ਸੀ ਹੈਂ।
ਆ ਜਾਂਦੇ ਤੇਰੇ ਪਤੰਦਰ ਨੂੰ, ਸਾਰੀਆਂ ਹਰਕਤਾਂ ਦੱਸੂਗੀ ਤੇਰੀਆਂ।
ਉਹ ਮੇਰੀ ਗੱਲ,
ਤੇਰੇ ਗਿੱਟੇ ਨਾ ਤੜਵਾਏ ਤਾਂ ਮੇਰਾ ਨਾਮ ਵੀ ਨੂਰ ਨਹੀਂ ਹੈਗਾ। ਮੇਰੇ ਲਾਗੇ ਹੋ ਕੇ ਨਾ ਬੈਠ।
ਓਏ ਹੋਰ ਕਿਹਦੇ ਬੈਠਾ?
ਠਰਕੀ ਜਾ, ਹੋਰ ਮੰਜਾ ਡਾਲਾ।
ਜਦੋਂ ਕੰਮ ਕਰਾਉਣਾ ਹੁੰਦਾ ਬੁੜੇ ਨੂੰ ਉਦੋਂ ਤਾਂ ਡੱਕਰੀ ਫਿਰਦੀ ਹੈਗੀ, ਹੁਣ ਕਹਿੰਦੀ ਮੰਜੇ ਤੇ ਨਾ ਬੈਠ।
ਕੰਮ ਕਰਾਉਣ ਨੂੰ ਤੇਰੇ ਤੋਂ ਗੱਡਾ ਖਚਾ ਲਿਆ।
ਲੈ
ਸਬਜ਼ੀ ਲਿਆਉਂਦੇ ਵੀ ਔਖੇ ਹੁੰਦੇ ਆ।
ਹੁਣ ਕੰਜਰ ਦੇ ਬੋਲਦੀ ਦੇਖ ਲੈ।
ਸਾਰਾ ਟੱਬਰ ਹੀ ਖਾਂਦਾ।
ਉਹ ਖਾਂਦਾ ਤਾਂ ਹੈਗਾ ਹੈ, ਮੈਂ ਕੱਲਾ ਤਾਂ ਨਹੀਂ ਖਾਂਦਾ, ਤੂੰ ਕਿਹੜਾ ਖਾਂਦੀ ਨਹੀਂ ਆ? ਤਾਂ ਹੀ ਤਾਂ ਵਿੱਚੇ ਵਿੱਚ ਮੱਚੀ ਪਈ ਹੈ ਜੇ ਖਾਂਦੀ ਨਹੀਂ ਹੈ। ਇਹ ਤਾਂ ਮੈਨੂੰ ਕੰਜਰ ਦਾ ਮਾਰਦਾ ਤੇਰਾ ਮੋਹ।
ਮਰਨਾ ਲੁੱਚਾ ਬੁੜਾ। ਇਹ ਗੱਲ ਉਹਦੇ ਨਾਲ।
ਕੰਜਰ ਦਾ ਬਣਦਾ ਬਣਦਾ ਕਹਿ ਲਿਆ ਕੰਮ ਗਲ ਗਿਆ ਅੱਜ ਹੈਂ। ਇੰਨਾ ਵਧੀਆ ਕੰਮ ਬਣਿਆ ਸੀਗਾ, ਐ ਨਹੀਂ ਪਤਾ ਗੱਲ ਕਰਦੇ ਉਹਦੇ ਕੋਲੇ ਤੇ ਘਰੇ ਝੱਜੂ ਪੈ ਜੇ ਹੈਂ। ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ ਹੁਣ ਆਪਾਂ, ਮੇਰੀ ਗੱਲ ਸੁਣ ਲੈ, ਤਾਂ ਤਾਂਸ ਹੀ ਖੇਡਾਂਗੇ ਆਥਣ ਤੱਕ। ਮੈਨੂੰ ਤਾਂ ਐਸੀ ਕੰਮ ਬਣ ਗਿਆ, ਕੰਜਰ ਦੀ ਨੇ ਰੌਲਾ ਪਾਤਾ, ਐ ਨਹੀਂ ਪਤਾ ਇਹ ਹੱਥ ਨੇ ਚੀਂਗ ਚਿੰਗਾੜਾ ਪੈ ਜੇ। ਇਹ ਲੈ ਹੁਣ ਆਥਣ ਤੱਕ ਘਰੇ ਨਹੀਂ ਆਉਂਦੇ, ਦੇਖੀ ਜਾਊ। ਜਿਹੜਾ ਕੰਮ ਹੋਣਾ ਸੀ ਹੋ ਗਿਆ ਕੰਜਰ ਦਾ, ਮੈਨੂੰ ਤਾਂ ਐਸੀ ਬਿਰਜੂਗੀ।